ਪਟਿਆਲਾ ਪੰਜਾਬ ਤੋਂ ਅਯੁੱਧਿਆ ਰਾਮ ਮੰਦਿਰ ਗਏ ਦੋ ਪਟਿਆਲਾ ਦੇ ਮਾਸੂਮ ਬੱਚੇ ਖੋਏ ਲਾਪਤਾ ਇੱਕ ਦਾ ਨਾਂ ਕਾਰਤਿਕ ਤੇ ਦੂਜੇ ਦਾ ਨਾਂ ਪ੍ਰਿੰਸ ਦੱਸਿਆ ਜਾ ਰਿਹਾ ਹੈ ਪਰਿਵਾਰ ਵਾਲਾ ਦਾ ਰੋ ਰੋ ਦੇ ਬੁਰਾਹ ਹੈ 17 ਤਾਰੀਖ ਨੂੰ ਪਟਿਆਲਾ ਦੀ ਤੀਜਬਾ ਕਲੋਨੀ ਤੋਂ ਅਯੁੱਧਿਆ ਰਾਮ ਮੰਦਿਰ ਦੇ ਦਰਸ਼ਨ ਦੇ ਕਰਨ ਦਰਸ਼ਨ ਕਰਨ ਦੇ ਲਈ ਇੱਕ ਬੱਸ ਰਵਾਨਾ ਹੋਈ ਸੀ ਜਿਸ ਵਿੱਚ ਪਟਿਆਲਾ ਦੇ ਦੋ ਬੱਚੇ ਵੀ ਅਯੁੱਧਿਆ ਰਾਮ ਦੇ ਦਰਸ਼ਨ ਕਰਨ ਦੇ ਲਈ ਗਏ ਹਨ ਅੱਜ ਆ ਰਾਮ ਦੇ ਦਰਸ਼ਨ ਕਰਨ ਲਈ ਗਏ ਸਨ ਇੱਕ ਜਿਨਾ ਦਾ ਨਾਂ ਕਾਰਤਿਕ ਵਾਂਸਰ ਅਤੇ ਪ੍ਰਿੰਸ ਦਸਿਆ ਜਾ ਰਿਹਾ ਹੈ ਜਿਹੜੇ ਹੁਣ 17 ਤਾਰੀਖ ਨੂੰ ਗਏ ਸੀ 18 ਤਾਰੀਖ ਤੋਂ ਲਾਪਤਾ ਹੋ ਚੁੱਕੇ ਨੇ ਜਿਸ ਨੂੰ ਲੈ ਕੇ ਪਰਿਵਾਰ ਦੇ ਵਿੱਚ ਮਾਤਮ ਦਾ ਬਹਾਰ ਦੇਖਿਆ ਜਾ ਰਿਹਾ ਹੈ ਨਦੀ ਕਿਨਾਰੇ ਦੋਵੇਂ ਬੱਚਿਆਂ ਦੇ ਕੱਪੜੇ ਮਿਲਣ ਤੇ ਪਰਿਵਾਰ ਵਾਲਾ ਪਰਿਵਾਰ ਵਿੱਚ ਇੱਕ ਵੱਡੀ ਚਿੰਤਾ ਦੇਖੀ ਜਾ ਰਹੀ ਆਖਿਰਕਰ ਪਰਿਵਾਰ ਵਾਲਾ ਦਾ ਕਹਿਣਾ ਹੈ ਕਿ ਆਖਿਰਕਰ ਸਾਡੇ ਬੱਚੇ ਗਏ ਤੇ ਕਿੱਥੇ ਗਏ ਪਟਿਆਲਾ ਤੋਂ ਇਹ ਬੱਸ ਰਵਾਨਾ ਹੋਈ ਸੀ 17 ਤਾਰੀਖ ਨੂੰ ਰਵਾਨਾ ਹੋਈ ਸੀ ਅਤੇ 20 ਤਾਰੀਖ ਨੂੰ ਬੱਸ ਨੇ ਵਾਪਸ ਆਉਣਾ ਸੀ ਬੱਸ ਤਾਂ ਵਾਪਸ ਆ ਗਈ ਲੇਕਿਨ ਉਹ ਬੱਚੇ ਵਾਪਸ ਨਹੀਂ ਆਏ ਜਿਸ ਨੂੰ ਲੈ ਕੇ ਪਰਿਵਾਰ ਵਿੱਚ ਵੱਡੀ ਚਿੰਤਾ ਦੇਖੀ ਜਾ ਰਹੀ ਹੈ ਸ਼ੁਕਰਵਾਰ ਨੂੰ ਜਦੋਂ ਸ਼ੁਕਰਵਾਰ ਗਿਆ ਤਾਂ ਮੇਰਾ ਬੱਚਾ ਉਰਦੀ ਬੱਸ ਗਈ थी ਕਾਰਤਿਕ ਨਾਮ ਹੈ ਉਸ ਦਾ चौदह साल दूर बस गई थी केदारनाथ मंदिर को तो, तो असी उस भेजे था बस असं भेज ही नहीं दे रहे जी उस बच्चे क्यों कद असी कभी भी अपना कला नहीं भेजा या अपनी दादी या अपने पापा ना या मेरे न इस तरह ही जाए सा बच्चे जी कल नहीं भेजी तो बस ना जिते मेरा बच्चा चमन डॉक्टर से सीख जाता था उतने मुंडे नानिया जबरदस्ती कर रहे आंटी पर ਕਦੇ 7 ਦਿਨ ਉਸਮਨ ਕਰਨ ਕਦੀ ਦੇ ਪਾਪਾ ਨੂੰ ਇਹਦੇ ਪਾਪਾ ਕਹਿੰਦੇ ਮੈਂ ਨਹੀਂ ਭੇਜਣਾ ਹੈਗਾ ਮੇਰੇ ਕੋਲ ਮੈਂ ਭੇਜ ਨਹੀਂ ਸਕਦਾ ਮੈਂ ਕਦੇ ਅੱਖਾਂ ਤੋਂ ਦੂਰ ਨਹੀਂ ਕਰਿਆ ਇਕੱਲੇ ਨੂੰ ਉਹ ਨਹੀਂ ਮੰਨਿਆ ਜੀ ਇਹ ਬੱਚੇ ਦੀ 5-4 ਦਿਨ ਪਹਿਲਾਂ ਹੀ ਸਲਾਹ ਬਣੀ ਸੀ ਜੀ ਭੇਜਣ ਦੀ ਹਾਂ ਹੋਣੀ ਸੀ ਪਰ ਅਸੀਂ ਕੋਈ ਵੀ ਨਾ ਭੇਜਣ ਦੇ ਹੱਥ ਚ ਸਾਰੇ تھے ਕਿ ਅਸੀਂ ਨਹੀਂ ਭੇਜਣਾ ਬੱਚੇ ਨੂੰ ਸਾਡਾ ਬੱਚਾ ਵੀ ਸਾਡੇ ਨਾਲ ਤੋਂ ਵੀ ਗੈਰਾਂ ਦਾ ਮੰਮੀ ਪਾਪਾ ਜਿਵੇਂ ਤੁਸੀਂ ਕਹੋਗੇ ਕੌਮੇ ਮੈਂ ਕਰਾਂਗਾ ਮੈਂ ਨਹੀਂ ਜਾਂਦਾ ਉਹਨੂੰ ਫੇਰ ਉਹਦੀ ਹਾਂ ਕਰਾਈ ਰਹੀ ਉਸ ਮੁੰਡੇ ਨੇ ਫੋਨ ਕਰ ਕਰਕੇ ਦੀਵਚ ਵਦਨ ਕਿੰਨੇ ਫੋਨ ਕਰਦਾ ਫੇਰ ਅਸੀਂ ਕੇਦਾਰਨਾਥ ਮੰਦਰੋਂ ਉਹਨੂੰ ਵਾਸਤੇ 2 ਵਜੇ ਚੜਾ ਕੇ ਆਏ ਚਮਨ ਡਾਕਟਰ ਨੂੰ ਵੀ ਦਾਦੀ ਛੱਡਣ ਗਈ ਸੀ ਜੀ ਕਾਰਤਿਕ ਜੀ ਉਹਨੂੰ ਚਮਨ ਡਾਕਟਰ ਨੂੰ ਵਾਰ-ਵਾਰ ਲੈ ਕੇ ਆਈ ਜਿਸਦੇ ਵੀ ਆਪਣਾ ਵਿੱਚ ਪੁਰਲਾ ਨਹੀਂ ਪੇਸ਼ ਰਿਹਾ ਕਰ ਉਹਨਾਂ ਨੇ ਤਰਕ ਕਰਨ ਧਿਆਨ ਨਾਲ ਪੂਰਾ ਪੂਰਾ ਧਿਆਨ ਰੱਖਿਓ ਉਹ ਧਿਆਨ ਨਾਲ ਕਰਕੇ ਜਾ ਰਹੀ ਫੇਰ ਵਾਸਤੇ نیچے ਉਤਰ ਕੇ फिर बस ऊपर चढ़ के फिर हाथ तो जोड़ के गया कि कि मेरे पोते का पूरा ध्यान रखियो कि वेर भी यह समझदार है गर, लेकिन मैंने वेर भी कुछ नहीं मिलता इसका पूरा पूरा ध्यान रखियो हजे मेरा बच्चा शनिवार गया जी मैं शनिवार अयोध्या पहुंचे मेरे नाल नलबात पूरी की थी उसने मम्मा मैं पहुंच गया ठीक ठाक हूँ मैं होटल जा रहा फिर अस चार बजे अयोध्या जावे ਮੇਗਾ ਠੀਕ ਹੈ ਬੁੱਤ ਧਿਆਨ ਰੱਖੀਆ ਆਪਣਾ ਕਿਸੇ بڑے ਬੰਦੇ ਦੇ ਨਾਲ ਨਹੀਂ ਕਹਿੰਦਾ ਠੀਕ ਹੈ ਮੰਮੀ ਤੇ ਉਹਨੂੰ ਫੋਨ ਫੋਨ ਅਸੀਂ ਪਿਆ ਦੇ ਕੇ ਸਾਰਾ ਭੇਜਿਆ ਹੋਇਆ ਦਾ ਉਹ ਵਿਚਾਰਾ ਜਾ ਦੋਤੇ ਨਾਨਾ ਨਨੇ ਨਾ ਉੱਤੇ ਜਾ ਕੇ ਬਸ ਦੀਆਂ ਦੋ ਟੀਮਾਂ ਬਣਾ ਲਈ ਆਉਣੀਆਂ ਜੀ ਸਾਨੂੰ ਕੁਝ ਨਹੀਂ ਬਤਾ ਹੁਣ ਸਾਨੂੰ ਗੱਲਾਂ ਪੂਰੀ ਪੂਰੀ ਬਤਾ ਲੱਗ ਰਹੀਆਂ ਅੱਜ 3 ਦਿਨ ਹੋ ਗਏ ਮੇਰੇ ਬੱਚੇ ਨੂੰ ਲਾਪ ਰੱਖਾ ਹੋਇਆ ਜੀ ਉੱਥੇ ਜਾ ਕੇ ਮੇਰੇ ਬੱਚੇ ਨੂੰ 2:30 ਵਜੇ ਵੇਸਦਾ ਜਾਉਣਾ ਆਉ ਉਹ ਤੇ ਕੋਈ ਸਰੀ ਉਹਨਾਂ ਦੀ ਹੋਈਗੀ ਜੀ ਕੀ ਉੱਥੇ ਜਾ ਕੇ 25 ਬੰਦਿਆਂ ਨੂੰ ਪਹਿਲਾਂ ਘੜਦ ਜਿਹੜੇ ਆਪ ਬੜੇ ਨੇ ਜਨਾਨੀਆਂ ਨੇ ਤੇ ਉਹ ਸਾਰੇ ਬਾਅਦ ਚੁਗਏ ਆ ਜੀ ਉਹ ਵੀ ਤਾਂ ਆ ਗਏ ਨੇ ਜਦ ਹਾਦਸਾ ਹੋ ਗਿਆ ਸਾਡੇ ਕੋਲ ਤਾਂ ਉਹਨ ਸਾਡੇ 6:30 ਵਜੇ ਆਇਆ ਇਹਦੇ ਕਾਰਤਿਕ ਦੇ ਪਾਪਾ ਗੋਲ ਕਿ ਤੁਹਾਡਾ ਬੱਚਾ ਨਹੀਂ ਲੱਭ ਰਿਹਾ ਲੇਕਿਨ ਕੀ ਜੀ ਨਹੀਂ ਦੱਸੇਗੀ ਬੱਚੇ ਨਾਲ ਦੁੱਗੰਦਾ ਗਈ ਹਾਦਸਾ ਸਾਨੂੰ ਇਹ ਗਿਆ ਵੀ ਗੁੱਮਮਾ